ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਬਾਬੇ ਦੇ ਉੱਤੇ ਇੱਕ ਬੇਬੇ ਪਹੁੰਚੀ ਆ, ਜਿਹੜੀ ਬੇਬੇ ਨੂੰ ਤੁਰਨ ਵੇਲੇ ਗੋਡਿਆਂ ਦੀ ਦਿੱਕਤ ਹੋ ਰਹੀ ਸੀ, ਪਰ ਉਹ ਬੇਬੇ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਬਾਬੇ ਦੇ ਡੇਰੇ ਦੇ ਵਿੱਚ ਜਾਂਦੇ ਸਾਰ ਐ ਚੱਕਰੀ ਵਾਂਗੂ ਸਿਰ ਘੁਮਾਉਂਦੀ ਆ ਕਿ ਸ਼ਾਇਦ ਦੇਖ ਕੇ ਬਾਬਾ ਵੀ ਹੈਰਾਨ ਹੋ ਜਾਊਗਾ, ਕਿਉਂਕਿ ਜਿਸ ਹਿਸਾਬ ਦੀ ਬੇਬੇ ਦੀ ਉਮਰ ਹੈ, ਉਹ ਤਾਂ ਲੱਗਦਾ ਹੋਣਾ ਕਿ ਉੱਠ ਕੇ ਬੈਠ ਕੇ ਉੱਠ ਵੀ ਮਸਾਂ ਨਹੀਂ ਹੁੰਦਾ। ਪਰ ਜਦੋਂ ਅਜਿਹੇ ਪਖੰਡੀਆਂ ਦੇ ਡੇਰੇ ਦੇ ਵਿੱਚ ਆ ਜਾਂਦੀਆਂ ਨੇ ਤਾਂ ਇਹਨਾਂ ਦੇ ਸਾਰੇ ਹੱਡ ਗੋਡੇ ਕੰਮ ਕਰਨ ਲੱਗ ਜਾਂਦੇ ਨੇ ਤੇ ਘਰੇ ਗਲਾਸ ਚੱਕਣ ਵੇਲੇ ਵੀ ਇਹਨਾਂ ਨੂੰ ਮੌਤ ਪੈ ਜਾਂਦੀ ਹੈ। ਤਾਂ ਫਿਰ ਬਾਅਦ ਦੇ ਵਿੱਚ ਜਦੋਂ ਇਹਨਾਂ ਦੀਆਂ ਵੀਡੀਓਜ਼ ਇੰਟਰਨੈਟ ਦੇ ਉੱਤੇ ਵਾਇਰਲ ਹੁੰਦੀਆਂ ਨੇ ਤਾਂ ਫਿਰ ਉਸ ਤੋਂ ਬਾਅਦ ਪਤਾ ਲੱਗਦਾ ਕਿ ਬੇਬੇ ਤਾਂ ਕਹਿਣ ਨੂੰ ਲੱਗਦੀਆਂ ਨੇ, ਪਰ ਹੱਡ ਗੋਡੇ ਇਹਨਾਂ ਦੀਆਂ ਪੁਰਾਣੀਆਂ ਖੁਰਾਕਾਂ ਇਹਨਾਂ ਡੇਰਿਆਂ ਦੇ ਵਿੱਚ ਜਾ ਕੇ ਕੰਮ ਆਉਂਦੀਆਂ ਨੇ। ਤੁਹਾਡਾ ਅਜਿਹੀਆਂ ਵੀਡੀਓਜ਼ ਨੂੰ ਲੈ ਕੇ ਕੀ ਕਹਿਣਾ, ਆਪਣੀ ਰਾਏ ਜ਼ਰੂਰ ਸਾਂਝੀ ਕਰਿਆ ਕਰੋ। ਤਾਂ ਇੱਕ ਨਜ਼ਰ ਵੀਡੀਓ ਤੇ ਮਾਰ ਲੈਂਦੇ ਹਾਂ। ਵੀਡੀਓ ਤੁਸੀਂ ਦੇਖ ਹੀ ਲਈ ਹੈ। ਤਾਂ ਜਿਹੜੀਆਂ ਬੇਬੇ ਘਰਾਂ ਦੇ ਵਿੱਚ ਕੰਮ ਕਰਨ ਤੋਂ ਗੁਰੇਜ਼ ਕਰਦੇ ਨੇ, ਤਾਂ ਬਾਹਰ ਜਾ ਕੇ ਪਖੰਡੀਆਂ ਦੇ ਡੇਰੇ ਦੇ ਵਿੱਚ ਖੂਬ ਇਹਨਾਂ ਦੇ ਵੱਲੋਂ ਸਿਰ ਘੁਮਾਏ ਜਾਂਦੇ ਨੇ। ਤਾਂ ਪਖੰਡਵਾਦ ਨੂੰ ਲਗਾਤਾਰ ਵਧਾਵਾ ਦਿੱਤਾ ਜਾ ਰਿਹਾ ਹੈ। ਅੱਜ ਦਾ ਜਿਹੜਾ ਸਮਾਂ ਉਹ ਪਖੰਡਵਾਦੀਆਂ ਦਾ ਜਿਹੜਾ ਕਿ ਵਾਧਾ ਜਾ ਰਿਹਾ। ਲੋਕ ਪਖੰਡਵਾਦ ਦੇ ਵਿੱਚ ਇੰਨੇ ਕੁ ਰੁੱਝ ਚੁੱਕੇ ਨੇ ਕਿ ਉਹਨਾਂ ਨੂੰ ਚਾਰੇ ਪਾਸੇ ਕੁਝ ਵੀ ਨਜ਼ਰ ਨਹੀਂ ਆਉਂਦਾ। Bureau report, Chankata news.